ਯਾਰ, police ਵਾਲੇ ਇੰਨੇ ਵੀ ਮਾੜੇ ਨਹੀਂ ਹੁੰਦੇ ਜਿੰਨੇ ਤੁਸੀਂ ਵੀਡੀਓ 'ਚ ਵਿਖਾਤੇ ਆ।
ਕਿੱਧਰ ਚਲੇ ਓਏ?
ਅ, ਜਨਾਬ, ਖੇਤ 'ਚ ਚੱਲੇ ਤੇ ਜੀ।
ਹੈਲਮਟ ਕਿੱਥੇ ਤੁਹਾਡਾ?
ਜਨਾਬ, ਕਾਹਲੀ ਕਾਹਲੀ ਚ ਭੁੱਲ ਆਏ, ਲੋਕਲੇ ਚੱਲੇ ਆ।
ਭੁੱਲਿਆ ਕਾਹਲੀ ਕਾਹਲੀ, ਚਲਾਨ ਕੱਟ ਇਹਨਾਂ।
ਨਹੀਂ ਜਨਾਬ, ਜ- ਚਲਾਨ ਨਾ ਕੱਟੋ ਜੀ। ਜਨਾਬ, ਇੱਥੇ ਲੈ ਦੇ ਕੇ ਸਾਰ ਲਓ ਜੀ।
ਨਾ ਤੁਸੀਂ ਕੀ ਸਮਝਦੇ ਹੋ, ਪੰਜਾਬ police ਰਿਸ਼ਵਤ ਖਾਂਦੀ ਆ, ਹੈਂ?
ਓਏ ਸ਼ਰਮ ਕਰੋ ਓਏ, ਚੰਗੇ ਭਲੇ ਘਰਾਂ ਦੇ ਕਾਕੇ ਹੋ ਤੁਸੀਂ, ਹੈ? ਉਹ ਜਿਹੜੀ ਤੁਸੀਂ ਰਿਸ਼ਵਤ ਦੇਣੀ ਆ ਨਾ, ਉਹੀ ਕਿਸੇ ਗਰੀਬ ਬੰਦੇ ਦੀ ਮਦਦ ਕਰ ਦਿਓ। ਉਹ ਦੇਖ, ਉਹ ਜਵਾਕ ਨਾ ਸਵੇਰ ਦਾ ਭੁੱਖਾ ਭਾਣਾ ਬੈਠਾ, ਜਾਂ ਉਹਨੂੰ ਚਾਹ ਦਾ ਕੱਪ ਪਿਆ ਤੇ ਨਾਲੇ ਗਾਹਾਂ ਨੂੰ ਹੈਲਮਟ ਲੈ ਕੇ ਆਇਓ।
ਠੀਕ ਹੈ।
ਉਹ ਜਾਣ ਦੋ ਯਾਰ ਜਨਾਬ।
ਹਾਂ ਹਾਂ, ਕੋਈ ਨਹੀਂ।
ਚੱਲ।
ਮੈਡਮ, ਆਹ ਇੱਕ ਕੱਪ ਚਾਹ ਦਾ ਉਹ ਬੱਚੇ ਨੂੰ ਪਿਆਇਓ ਜੀ।
ਹਾਂਜੀ।
ਕਿੰਨੇ ਰੁਪਏ ਹੋਏ ਜੀ?
ਹਜ਼ਾਰ ਰੁਪਏ।
ਚਾਹ ਦਾ ਕੱਪ ਤਾਂ ਦਸ ਰੁਪਏ ਦਾ ਮਿਲਦਾ ਜੀ ਸਾਰੀ ਜਗ੍ਹਾ। ਹਾਂਜੀ।
ਤੁਹਾਨੂੰ ਉਹਨਾਂ ਨੇ ਭੇਜਿਆ ਨਾ?
ਹਾਂਜੀ ਹਾਂਜੀ।
ਉਹਨਾਂ ਦਾ ਚਾਹ ਦਾ ਕੱਪ ਹਜ਼ਾਰ ਰੁਪਏ ਦਾ। ਸ਼ੁਕਰ ਕਰੋ ਤੁਹਾਨੂੰ ਦੁੱਧ 'ਚ ਪੱਤੀ ਨਹੀਂ ਕਿਹਾ।
ਉਹ ਕਿੰਨੇ ਦੀ ਹੈ ਜੀ?
ਦੋ ਹਜ਼ਾਰ ਦੀ।
ਕਹਿੰਦੇ ਤੇ ਇਮਾਨਦਾਰ ਹੈ ਬੰਦੇ।
ਚਲਾਨ ਤੋਂ ਬਚ ਗਏ ਬਾਈ, ਇੰਨਾ ਸ਼ੁਕਰ ਦੁੱਧ ਚ ਪੱਤੀ ਹੋ ਕੇ ਹੈ।